ਵੀਰੇ ਆਪ ਇਹ ਚੌਦਾਂ ਸੱਤਰ ਦਸ ਦੀ ਝੋਟੀ ਆ।
ਠੀਕ ਹੈ, ਚੌਦਾਂ।
ਇਹ ਘਰ ਦੀ ਝੋਟੀ ਆ, ਠੰਡੀ ਸੀਲ ਆ ਤੇ ਧਾਰ ਬਹੁਤ ਪੋਲੀ।
ਹੂੰ ਸਵਾਗਤ ਆ ਮਿੱਤਰੋ PB29 Dhudike ਚੈਨਲ ਤੇ। ਅੱਜ ਆਪਾਂ ਇੱਕ ਤੁਹਾਨੂੰ ਦਰਸ਼ਨੀ ਝੋਟੀ ਦਿਖਾਉਣ ਲੱਗੇ ਆ, ਜਿਹਦੀ ਕਿ ਥਣ ਲੇਵੇ ਦੀ ਕੁਆਲਿਟੀ, ਸਿੰਗਾਂ ਦੀ ਕੁਆਲਿਟੀ ਤੇ ਸਰੀਰ ਦੀ ਬਣਤਰ ਦੀ ਕੁਆਲਿਟੀ ਦੇਖ ਕੇ ਤੁਹਾਡੀ ਰੂਹ ਖੁਸ਼ ਹੋਊਗੀ। ਤੇ ਵੱਡੀ ਗੱਲ, ਇਹਦਾ ਆਪਾਂ ਮੁੱਲ ਵੀ ਵੀਡੀਓ ਦੇ ਵਿੱਚ ਕਰਾਂਗੇ। ਲੈਣੀ ਨਾ ਲੈਣੀ ਮੱਝ ਇਹ ਤੁਹਾਡੀ ਇੱਛਾ ਵਾ, ਪਰ ਚੰਗੀ ਕੁਆਲਿਟੀ ਨੂੰ ਸ਼ੇਅਰ ਜ਼ਰੂਰ ਕਰ ਦਿਓ, ਕਮੈਂਟ ਕਰਕੇ ਦੱਸਿਓ ਜ਼ਰੂਰ ਤੇ ਬਈ ਇਹ ਕਿਵੇਂ ਲੱਗੀ ਤੁਹਾਨੂੰ ਇਹ ਮੱਝ, ਕਿਉਂਕਿ ਬਾਈ ਕੁਆਲਿਟੀ ਚੰਗੀ ਆ, ਸੰਭੀ ਸੁੰਭੀ ਵੀ ਪੂਰੀ ਵਧੀਆ ਮੱਝ ਆ ਇਹ। ਤੇ ਵੀਰੇ ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਤੇ।
ਬਾਈ ਸਤਿ ਸ਼੍ਰੀ ਅਕਾਲ।
ਤੇ ਨਾਂ ਕੀ ਵੀਰੇ ਤੁਹਾਡਾ?
ਮੇਰਾ ਨਾਮ ਵੀਰੇ ਸਤਵੰਤ ਸਿੰਘ।
ਪੰਤ ਵੀਰੇ, ਜਿਹੜੀ ਇਹ ਆਪਾਂ ਪਹਿਲਾਂ ਸਭ ਤੋਂ ਪਹਿਲਾਂ ਬਹੁਤ ਸ਼ੌਕੀਨ ਮੱਝ ਆ ਤੁਹਾਡੀ, ਨੋ ਡਾਊਟ ਹਨਾ, ਬਹੁਤ ਵਧੀਆ ਚੀਜ਼ ਆ।
ਹਾਂਜੀ
ਤੇ ਇਹਦਾ ਵੀਰੇ ਆਪਾਂ ਕਿਹੜੇ ਸੀਮਨ ਦੀ ਇਹ, ਪਹਿਲਾਂ ਇੱਥੋਂ ਹੀ ਆਪਾਂ ਗੱਲ ਸ਼ੁਰੂ ਕਰਦੇ ਆਪ ਇਹ।
ਵੀਰੇ ਆਪ ਇਹ ਚੌਦਾਂ ਸੱਤਰ ਦਸ ਦੀ ਝੋਟੀ ਆ।
ਠੀਕ ਹੈ, ਚੌਦਾਂ ਸੱਤਰ ਦਾ।
ਹਾਂਜੀ ਵੀਰੇ।
ਤੇ ਘਰ ਦੀ ਹੋਈ ਜੰਮੀ ਹੋਈ ਹੈ?
ਘਰ ਦੀ ਜੰਮੀ ਹੋਈ ਆ ਵੀਰੇ।
ਤੇ ਇਹਦਾ ਕੀ ਦੁੱਧ ਦਾ ਰਿਕਾਰਡ ਰਿਹਾ ਵੀਰੇ?
ਵੀਰੇ ਦੂਜੇ ਸੂਏ ਦੁੱਧ ਇਹਨੇ ਚੌਦਾਂ ਕਿਲੋ ਆਪਾਂ ਨੂੰ ਘਰੇ ਦਿੱਤਾ ਵਾ ਨਾਰਮਲ ਸੇਵਾ ਦੇ।
ਹੂੰ, ਚੌਦਾਂ ਕਿਲੋ ਜਾਣੀ ਦੀ।
ਹਾਂਜੀ।
ਤੇ ਠੀਕ ਆ ਵੀਰੇ, ਹੁਣ ਜਾਣੀ ਦੀ ਤੀਜੇ ਸੂਏ ਲਈ ਇਹ ਤਿਆਰ ਆ?
ਤੀਜੇ ਸੂਏ ਲਈ ਤਿਆਰ ਆ।
ਤੀਜੇ ਸੂਏ ਲਈ ਇਹ ਤਿਆਰ ਆ। ਤੇ ਗਾਂ ਇਹਦੇ ਵੀਰੇ ਕਿਹੜਾ ਸੀਮਨ ਲੱਗਾ ਹੁਣ?
ਗਾਂ ਦੇ ਸੀਮਨ ਲੱਗਿਆ ਵੀਰੇ ਏ ਬੀ ਸੀ ਵੀਰਾਂ ਵਾਲੀ ਦੇ ਸ਼ੇਰੂ ਤੋਂ ਗੱਭਣ ਆ।
ਸ਼ੇਰੂ ਤੋਂ ਗੱਭਣਾ, ਠੀਕ ਹੈ ਜੀ। ਇਹ ਵੀ ਇਸੇ ਵੀਰਾਂ ਵਾਲੀ ਆ। ਤੇ ਜਾਣੀ ਦੀ ਪੂਰੀ ਚੰਗੀ ਕੁਆਲਿਟੀ ਦੀ ਆਪ ਆ ਤੇ ਗਾਂ ਵੀ ਹਨਾ ਚੰਗੀ ਕੁਆਲਿਟੀ ਦਾ ਹੀ ਲੱਗਿਆ ਪਿਆ ਹਨਾ।
ਚੰਗਾ ਹੀ ਸੀਮਨ ਲੱਗਿਆ ਹੋਇਆ।
ਹਾਂ, ਸੰਭੀ ਸੁੰਭੀ ਇਹ ਚੰਗੀ ਆ ਹਨਾ।
ਹਾਂਜੀ।
ਤੇ ਇਹਦੇ ਵੀਰੇ ਦਿਨ ਹੁਣ ਕਿੰਨੀ ਤਰੀਕ ਨੂੰ ਪੂਰੇ ਆ?
ਦਿਨ ਵੀਰੇ ਦੇ ਦੋ ਤਰੀਕ ਨੂੰ ਪੂਰੇ ਆ।
ਦੋ ਤਰੀਕ ਨੂੰ ਦਿਨ ਪੂਰੇ ਹਨਾ।
ਹਾਂ।
ਮਿੱਤਰੋ, ਦੋ ਤਰੀਕ ਨੂੰ ਇਹ ਜਿਹੜੀ ਝੋਟੀ ਦੇ ਦਿਨ ਤੁਸੀਂ ਦੇਖ ਲਓ ਵੀ ਪੂਰੇ ਹੋਣੇ ਆ। ਤੇ ਕੁਆਲਿਟੀ ਕੁਆਲਿਟੀ ਦੇਖ ਲਓ, ਥਣ ਲੇਵੇ ਦੀ ਕੁਆਲਿਟੀ ਲਾਇਆ ਲੂਆ ਚੰਗਾ ਵਾ।
ਤੇ
ਇਹਦੀ ਜਿਹੜੀ ਵੀਰੇ ਮਾਂ ਸੀ ਆਪਣੇ ਕੋਲੇ ਘਰੇ ਸੀਗੀ, ਉਹਨੇ ਕਿੰਨਾ ਕੁ ਦੁੱਧ ਦਿੱਤਾ ਆਪਣੇ ਕੋਲੇ?
ਮਾਂ ਥੱਲੇ ਵੀ ਬਾਈ ਤੇਰਾਂ ਚੌਦਾਂ ਕਿਲੋ ਦੁੱਧ ਸੀਗਾ ਜੀ ਥੱਲੇ। ਗਾਂ ਫਿਰ Breed 'ਚ ਹੌਲੀ ਹੌਲੀ ਸੁਧਾਰ ਹੁੰਦਾ ਜਾਂਦਾ।
ਹੂੰ
ਤੇ ਵਧੀਆ ਦੁੱਧ ਸੀ, ਘਰ ਦੀ ਝੋਟੀ ਆ। ਹੁਣ ਵੀ ਹੁਣ ਵੀ ਤੇਰੇ ਸਾਹਮਣੇ ਪਸ਼ੂ ਜ਼ਿਆਦੇ ਕਰਕੇ ਸੇਲ ਕਰ ਰਹੇ ਆ, ਵੀ ਤੰਗ ਆ ਪਸ਼ੂ ਤੇ ਲੇਬਰ ਦੀ ਸਮੱਸਿਆ ਤਾਂ ਸਦਾ ਹੀ ਰਹਿੰਦੀ ਆ, ਖਾਸ ਕਰਕੇ ਪਸ਼ੂਆਂ ਵਾਲੇ ਕੰਮ 'ਚ।
ਹੂੰ ਸਹੀ ਆ ਵੀਰੇ। ਹੂੰ ਪਸ਼ੂਆਂ ਵਾਲੇ ਕੰਮ 'ਚ ਹਨਾ ਜੀ। ਤੇ ਕਿਹੜੇ ਪਿੰਡ ਆ ਵੀਰੇ ਇਹ ਆਪਣੇ ਦਰਸ਼ਕਾਂ ਨੂੰ ਪਿੰਡ?
ਇਹ ਵੀਰੇ ਕਪੂਰੇ ਪਿੰਡ ਆ, ਡਾਕਟਰ ਗੱਗੇ ਦੀ ਇਹ ਮਤਲਬ ਝੋਟੀ ਆ।
ਹੂੰ ਹੂੰ
ਆਪ ਉਹ ਹਜ਼ੂਰ ਸਾਹਿਬ ਦਰਸ਼ਨ ਮੇਲੇ ਕਰਨ ਗਿਆ ਕਰਕੇ ਤੇ ਆਉਂਦੇ ਨੂੰ ਉਹਨੂੰ ਲੇਟ ਹੋ ਜਾਣਾ, ਤਾਂ ਕਰਕੇ ਵੀਡੀਓ ਪਵਾ ਰਹੇ ਆ ਵੀ ਕਈ ਵਾਰੀ ਵਪਾਰੀ ਬੰਦੇ ਨੇ ਜਾਂ ਘਰੇ ਰੱਖਣ ਵਾਲੇ ਨੇ, ਸ਼ੌਕੀਨ ਬੰਦੇ ਨੇ ਮੇਲੇ ਤੇ ਲਾਉਣੀ ਆ, ਮੰਡੀ ਲੈ ਕੇ ਜਾਣੀ, ਉਹਦੇ ਲਈ ਤਿਆਰ ਮੱਝ ਲਈ ਤਾਂ ਵੀਡੀਓ ਪਵਾ ਰਹੇ ਆ ਆਪਾਂ।
ਹੂੰ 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 ਹੂੰ
ਨੰਬਰ ਜਿਹੜੇ ਆਪਣੇ ਲੋਕਲ ਬੰਦੇ ਜਾਣਦੇ ਆ, ਗੱਗੇ ਦੇ ਫੋਨ ਤੇ ਵੀ ਫੋਨ ਕਰ ਸਕਦੇ ਆ ਤੇ ਮੇਰਾ ਨੰਬਰ ਵੀ ਆਪਾਂ ਵੀਡੀਓ ਦੇ ਵਿੱਚ ਬੋਲ ਦਾਂਗੇ।
ਹੂੰ ਹਾਂ, ਵੀਡੀਓ 'ਚ ਬੋਲਦਾ।
ਦੋਨੇ ਨੰਬਰਾਂ ਤੇ ਕੰਟੈਕਟ ਜਦੋਂ ਮਰਜ਼ੀ ਕਰ ਸਕਦੇ।
ਹੂੰ ਮਿੱਤਰੋ, ਆਪਾਂ ਪਿੰਡ ਕਪੂਰੇ ਇਸ ਮੱਝ ਦੀ ਜਿਹੜੀ ਵੀਡੀਓ ਬਣਾ ਰਹੇ ਆ, ਡਾਕਟਰ ਗੱਗਾ ਜੀ ਜਿਹੜਾ ਵੈਟਰਨਰੀ ਦਾ ਕੰਮ ਕਰਦੇ ਆ, ਉਹਨਾਂ ਦੇ ਘਰ ਦੀ ਇਹ ਜਿਹੜੀ ਇਹ ਮੱਝ ਆ। ਤੇ ਬਾਈ ਸਤਵੰਤ ਆ ਜਿਹੜਾ ਇਸ ਵੀਡੀਓ ਦੇ ਵਿੱਚ ਆਇਆ, ਕਿਉਂਕਿ ਡਾਕਟਰ ਸਾਹਿਬ ਆਪ ਹਜ਼ੂਰ ਸਾਹਿਬ ਗਏ ਦਰਸ਼ਨ ਮੇਲੇ ਕਰਨ, ਤੇ ਤਾਂ ਕਰਕੇ ਜਿਹੜੀ ਆਪਾਂ ਇਹ ਵੀਡੀਓ ਇਹਦੀ ਸਤਵੰਤ ਵੀਰ ਵੀਡੀਓ ਦੇ ਵਿੱਚ ਬੋਲਦੇ ਆ। ਤੇ ਕੋਈ ਵੀ ਆਪਣਾ ਯਾਰ ਮਿੱਤਰ ਹੈਗਾ ਡਾਕਟਰ ਜੀ ਨਾਲ ਪਿਆਰ ਰੱਖਦਾ, ਗੱਗੇ ਜੀ ਨਾਲ, ਉਹਨਾਂ ਨਾਲ ਸੰਪਰਕ ਕਰ ਸਕਦਾ ਜਾਂ ਆਪਣੇ ਸਤਵੰਤ ਵੀਰ ਨਾਲ ਸੰਪਰਕ ਕਰ ਸਕਦਾ, ਕਿਉਂਕਿ ਆਪਾਂ ਨੰਬਰ ਇਹਨਾਂ ਦਾ ਦਵਾਂਗੇ ਵੀਡੀਓ ਦੇ ਵਿੱਚ। ਤੇ ਵੀਰੇ ਉਹ ਦੂਜਾ ਰੇਟ ਕੀ ਕਰਦੇ ਆਪਾਂ ਇਸ ਮੱਝ ਦਾ?
ਰੇਟ ਵੀਰੇ ਇੱਕ ਲੱਖ ਪੰਤਾਲੀ ਹਜ਼ਾਰ ਰੁਪਈਆ, ਮਾਣ ਤਾਣ ਉਹਦੇ ਵਿੱਚੋਂ ਆਪਾਂ ਕਰ ਦੇਣਾ।
ਹੂੰ
ਕੋਈ ਏਦਾਂ ਵੀ ਨਹੀਂ ਅੜ ਫਸ ਕੇ ਵਾਲਾ ਕੰਮ।
ਹੂੰ
ਇੰਨੇ ਪੈਸਿਆਂ ਦੀ ਝੋਟੀ ਆਪਾਂ ਨੂੰ ਦਿਖਦੀ ਵੀ ਆ, ਲਾਹੌਰੀ ਮੁੱਲ ਕਰੀ ਜਾਣੇ, ਉਹ ਤਾਂ ਵਧੀਆ ਗੱਲ ਨਹੀਂ ਹੈ।
ਹੂੰ ਹਾਂ ਸਹੀ ਹੈ ਜੀ। ਹਾਂ ਬਾਕੀ ਕਿਸੇ ਗੱਲੋਂ ਬਾਈ ਕਮੀ ਵੀ ਹੈ ਨਹੀਂ ਹੈਗੀ ਨਾ, ਸਿੰਗਾ ਸੁੰਗਾ ਦੀ ਵੇਖ ਲਈਏ ਆਪਾਂ ਪੂਰੀ ਸ਼ੌਕੀਨ ਆ। ਤੇ ਇੱਕ ਲੱਖ ਪੰਤਾਲੀ ਹਜ਼ਾਰ ਵੀਰ ਸਤਵੰਤ ਨੇ ਕਿਹਾ ਵੀ ਇਹਦਾ ਆਪਾਂ ਮੁੱਲ ਕਰਦੇ ਆ, ਤੇ ਬਾਕੀ ਮਾਣ ਤਾਣ ਉਹ ਬਾਈਆਂ ਦਾ ਵੀ ਆਪਾਂ ਪੂਰਾ ਕਰ ਦਾਂਗੇ, ਕੋਈ ਚੱਕਰ ਨੀ ਗਾ ਉਹ ਗੱਲ। ਤੇ ਫੋਨ ਨੰਬਰ ਵੀਰੇ ਇੱਕ ਵਾਰੀ ਆਪਦਾ ਜ਼ਰੂਰ ਬੋਲ ਦਿਓ।
ਫੋਨ ਨੰਬਰ ਹੈਗਾ ਵੀਰੇ ਅਠਾਨਵੇਂ ਸੱਤ ਸੌ ਚੌਵੀ ਇਕਿਆਸੀ ਬਿਆਸੀ ਇੱਕ,
ਹੂੰ ਅਠਾਨਵੇਂ ਸੱਤ ਸੌ ਚੌਵੀ ਇੱਕ।
ਇਕਿਆਸੀ ਬਿਆਸੀ ਇੱਕ।
ਹਾਂਜੀ, ਜੇ ਨੇੜਲੇ ਤਾਂ ਆਪਣੇ ਸਾਰੇ ਬੰਦੇ ਜਾਣਦੇ ਹੀ ਆ ਵੀਰੇ, ਜੇ ਕਿਸੇ ਨੇ ਦੂਰੋਂ ਆਉਣਾ ਵਾ ਹਨਾ, ਉਸ ਵੀਰ ਨੂੰ ਆਪਣੇ ਜਿਹੜੇ ਪਿੰਡ ਦੀ ਪ੍ਰੋਪਰ ਲੋਕੇਸ਼ਨ ਜ਼ਰੂਰ ਦੱਸ ਦਿਓ ਇੱਕ ਵਾਰੀ।
ਪ੍ਰੋਪਰ ਲੋਕੇਸ਼ਨ ਵੀਰੇ ਡਾਕਟਰ ਗੱਗੇ ਦਾ ਘਰ, ਪਿੰਡ ਕਪੂਰੇ, ਜ਼ਿਲ੍ਹਾ ਮੋਗਾ।
ਠੀਕ ਹੈ ਜੀ।
ਤੇ ਨੰਬਰ ਗੱਗੇ ਦਾ ਵੀ ਚੱਲਦਾ, ਕਿਉਂਕਿ ਕੰਮ ਪਿਛਲੇ ਹਫ਼ਤੇ ਤੋਂ ਬੰਦ ਕਰਕੇ ਫੋਨ ਜ਼ਿਆਦੇ ਆਉਂਦੇ ਆ, ਹੁਣ ਗਾਂਹ ਫੀਲਡ ਦੇ ਵਿੱਚ ਆ ਜਾਣਾ ਕੰਮ ਕਰਨ, ਤੇ ਸੋ ਇਸ ਕਰਕੇ ਦੋ ਨੰਬਰ ਤਾਂ ਦਿੱਤੇ ਆ ਵੀ ਇੱਕ ਨਹੀਂ ਚੱਕਿਆ ਜਾਂਦਾ, ਇੱਕ ਦੇ ਤਾਂ ਹੀ ਵੀਡੀਓ ਦੇ ਵਿੱਚ ਸਾਰਾ ਕੁਝ ਸਿਸਟਮ।
ਹਾਂਜੀ। ਹੂੰ ਹੂੰ ਹਾਂ ਵੀ ਜਿਹੜਾ ਰੋਡ ਤੋਂ ਉਤਰਨਾ ਉਹ ਦੱਸ ਦਿਓ ਵੀਰੇ ਮਾੜਾ ਜਿਹਾ ਵੀ ਕਿੱਥੋਂ ਆ ਕੇ ਆਪਾਂ ਮੋਗੇ ਤੋਂ।
ਲੁਧਿਆਣਾ ਜੀਟੀ ਰੋਡ ਤੋਂ ਵੀਰੇ ਚਗਾਮਾ ਪਿੰਡ ਲੰਘ ਕੇ ਦੂਜਾ ਪਿੰਡ ਕਪੂਰੇ ਪਿੰਡ,
ਹਾਂਜੀ। ਹੂੰ ਮੋਗੇ ਤੋਂ ਤਕਰੀਬਨ ਮੈਨੂੰ ਲੱਗਦਾ ਬਾਰਾਂ ਕਿਲੋਮੀਟਰ ਹੋਊਗਾ ਨਾ, ਬਾਰਾਂ ਪੰਦਰਾਂ ਕਿਲੋਮੀਟਰ ਹੋਊ ਮੋਗੇ ਤੋਂ ਜੇ ਕਿਸੇ ਨੇ ਆਉਣਾ ਵਾ।
ਬਸ ਇੰਨਾ ਬਾਰਾਂ ਤੇਰਾਂ ਕਿਲੋਮੀਟਰ।
ਤੇ ਮਾਰ ਲਿਓ ਨਿਗਾਹ ਮਿੱਤਰੋ, ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਤਾ ਵਾ। ਤੇ ਚਵਾਈ ਚਵੂਈ ਨੂੰ ਵੀਰੇ ਕਿਵੇਂ ਆਪਣੇ ਬਾਈ ਹੁਣੀ ਦੱਸਦੇ ਹੋਣਗੇ ਘਰ ਦੇ ਇਹ, ਹਾਂ ਉਹ ਦੱਸ ਦਿਓ ਮਾੜਾ ਜਿਹਾ।
ਬਹੁਤ ਜਿਵੇਂ ਘਰ ਦੀ ਝੋਟੀ ਆ, ਠੰਡੀ ਸੀਲ ਆ ਤੇ ਧਾਰ ਬਹੁਤ ਪੋਲੀ ਆ।
ਹੂੰ ਲਈ ਆ ਧਾਰ।
ਹਾਂ
ਹਾਂ, ਇੱਕ ਵੀਰ ਨੇ ਮੈਨੂੰ ਇਹ ਗੱਲ ਵੀ ਪੁੱਛੀ, ਕਹਿੰਦਾ ਬਾਈ ਕਮੈਂਟਾਂ 'ਚ ਸੁਝਾਅ ਦਿੰਦੇ ਰਹਿੰਦੇ ਆਪਣੇ ਦੋਸਤ, ਉਹ ਕਹਿੰਦੇ ਵੀਰੇ ਧਾਰ ਧੂਰ ਦਾ ਜ਼ਰੂਰ ਪੁੱਛਿਆ ਕਰੋ ਵੀ ਕਿਵੇਂ ਹੈ ਨਾ।
ਹਾਂ
ਉਹ ਵਧੀਆ ਗੱਲ ਆ, ਤੁਸੀਂ ਪਹਿਲਾਂ ਹੀ ਦੱਸਤਾ ਵੀ ਧਾਰ ਪੋਲੀ ਆ, ਕਿਉਂਕਿ ਯਾਰ ਕਿ ਵੀ ਬੁੜੀਆਂ ਬੜੀਆਂ ਤੋਂ ਹੁਣ ਘੱਟ ਚੋਈ ਜਾਂਦੀ ਬਾਈ, ਪੋਲੀ ਧਾਰ ਵਾਲੇ ਪਸ਼ੂ ਦੀ ਡਿਮਾਂਡ ਹੈਗੀ ਆ ਹਨਾ।
ਹਾਂ ਬਿਲਕੁਲ ਬਿਲਕੁਲ।
ਤੇ ਆਪਦੀ ਬਈ ਤਸੱਲੀ ਆ ਬਾਈ ਹੁਣਾਂ ਨੇ ਦਿੱਤੀ ਵੀ ਧਾਰ ਪੋਲੀ ਆ, ਤੇ ਘਰੇ ਚੋਈ ਜਾਂਦੀ, ਬੁੜੀਆਂ ਬੜੀਆਂ ਜਾਂ ਮਰਜ਼ੀ ਚੋਈ ਜਾਣ, ਕੋਈ ਚੱਕਰ ਨਹੀਂ ਹਨਾ।
ਨਾ ਨਾ ਕੋਈ ਦਿੱਕਤ ਨਹੀਂ, ਠੰਡੀ ਸੀਲ ਆ।
ਹੂੰ ਹੂੰ ਤੇ ਕਰ ਲਿਓ ਮਿੱਤਰੋ ਸੰਪਰਕ ਫਿਰ ਬਾਈ ਗੱਗੇ ਹੀ ਨਾਲ ਕਰ ਲਿਓ ਜਾਂ ਡਾਕਟਰ ਨਾਲ ਤੇ ਬਾਈ ਸਤਵੰਤ ਨਾਲ ਕਰ ਲਿਓ, ਦੋਨੇ ਨੰਬਰ ਆਪਾਂ ਸਕਰੀਨ ਦੇ ਉੱਤੇ ਦੇਤੇ ਆ। ਤੇ ਝੋਟੀ ਦੀ ਕਿਸੇ ਪਾਸਿਓਂ ਕਮੀ ਹੈ ਨੀ ਗੀ, ਸੰਭੀ ਸੁੰਭੀ ਬਹੁਤ ਆ। ਤੇ ਲਾ ਦਿਓ ਰੌਣਕਾਂ, ਫਿਰ ਕਰ ਲਿਓ ਫੋਨ ਇੱਕ ਵਾਰੀ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਚੰਗੀ ਨਸਲ ਆ ਆਪਣੇ ਕਿਸੇ ਯਾਰਾਂ ਮਿੱਤਰਾਂ ਨੂੰ ਚਾਹੀਦੀ ਹੁੰਦੀ, ਰਿਸ਼ਤੇਦਾਰਾਂ ਨੂੰ, ਉਹਨਾਂ ਨੂੰ ਜ਼ਰੂਰ ਇੱਕ ਵਾਰੀ ਭੇਜ ਦਿਓ ਵੀਡੀਓ ਨੂੰ। ਜਿਉਂਦੇ ਵਸਦੇ ਰਹੋ, ਮਿਲਦੇ ਆ ਕਿਸੇ ਹੋਰ ਵੀਡੀਓ ਦੇ ਵਿੱਚ। ਧੰਨਵਾਦ ਦੋਸਤੋ।